ਲੇਕਿਨ ਅਸੀਂ ਤੁਹਾਨੂੰ ਸਿਰਫ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਤੁਹਾਡੇ ਸਰੋਤਿਆਂ ਨੂੰ, ਤੁਹਾਡੇ ਦਰਸ਼ਕਾਂ, ਤੁਹਾਡੇ ਮਾਧਿਅਮ ਵਿੱਚ ਦੱਸਣਾ ਚਾਹੁੰਦੇ, ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦਾ ਜਿਹੜਾ ਬੈੱਡ ਆ ਫੌਜੀ ਮੋਦੀ ਖਾਨੇ ਵੱਲੋਂ ਇਸ ਸਾਲ ਦਾ ਜਿਹੜਾ ਸਭ ਤੋਂ ਵੱਡਾ ਧਮਾਕਾ। ਤੁਸੀਂ ਮਾਰਕੀਟ ਲੈਣੇ ਹੋ ਸਾਢੇ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਸੋਫਾ ਮਿਲੇਗਾ। ਦੇਖੋ ਇਹ ਤੁਹਾਨੂੰ sofa, Luxury sofa ਇਹ ਤੁਹਾਨੂੰ ਦਵਾਂਗੇ।
ਕਿਆ ਬਾਤ ਹੈ ਜੀ, luxury sofa, luxury sofa.
ਕੋਕੋ ਕੋਲਾ ਕੱਪੜਾ, ਵੈਲਵਟ ਕੱਪੜਾ ਜਿਹੜਾ ਲੱਗਾ ਹੋਇਆ, ਇਹ ਵੀ ਤੁਹਾਨੂੰ ਮਿਲੇਗਾ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਥੋਕ ਦੇ ਰੇਟਾਂ ਉੱਤੇ ਸੋਫੇ, ਥੋਕ ਦੇ ਰੇਟਾਂ ਉੱਤੇ ਸੋਫੇ, ਜਿੱਦਾਂ ਦਿੱਲੀ ਦੇ ਵਿੱਚ ਬੋਲੀਆਂ ਲੱਗਦੀਆਂ, ਥੋਕ ਦੇ ਰੇਟਾਂ ਉੱਤੇ ਸੋਫੇ, ਇਹ ਵੀ ਸਿਰਫ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ। ਮੱਲਾ ਸਾਹਿਬ ਕਹਿਤਾ ਤੁਹਾਨੂੰ ਤੇ ਕਹਿਤਾ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਚ ਬਿਲਕੁਲ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਬੈੱਡ, ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਅਲਮਾਰੀ ਤੇ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਸੋਫਾ ਜਿਹੜਾ ਆਪਣੇ ਦਰਸ਼ਕਾਂ ਨੂੰ ਦੇ ਦਿੱਤਾ ਗਿਆ।
ਹੂੰ ਗੋਲਡਨ ਅਲਮਾਰੀ,
ਤੁਹਾਨੂੰ ਦਵਾਂਗੇ ਛੇ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ।
ਕਿਆ ਬਾਤ ਹੈ ਜੀ। ਬਾਕਸ ਬੈੱਡ ਤੁਸੀਂ ਵੇਖ ਸਕਦੇ ਹੋ। ਫੌਜੀ ਸਾਹਿਬ ਨੇ ਸਭ ਤੋਂ ਵੱਡਾ ਆਫਰ ਜਿਹੜਾ ਉਹ ਦਿਖਾ ਦਿੱਤਾ ਹੈ ਕਿ ਸਭ ਤੋਂ ਵੱਡਾ ਆਫਰ ਛੇ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਦਾ ਡਬਲ ਬੈੱਡ। ਇਹ ਜਿਹੜਾ ਤੁਸੀਂ ਬਰਾਊਨ ਕਲਰ ਦਾ ਪੰਜ ਸੀਟਰ ਸੋਫਾ ਦੇਖ ਰਹੇ ਹੋ, ਫੌਜੀ ਸਾਹਿਬ ਉੱਤੇ ਬੈਠੇ ਹੋਏ ਨੇ, ਇਹ ਸੋਫਾ ਵੀ ਛੇ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਦਾ ਦਿੱਤਾ ਜਾ ਰਿਹਾ। ਲਓ ਜੀ, ਅੰਮ੍ਰਿਤਸਰ ਦੇ ਮਸ਼ਹੂਰ ਫੌਜੀ ਮੋਦੀ ਖਾਨੇ ਤੇ ਇੱਕ ਵਾਰੀ ਫਿਰ ਪਹੁੰਚੇ ਹਾਂ। ਫੌਜੀ ਮੋਦੀ ਖਾਨੇ ਵੱਲੋਂ ਹਰ ਦਿਨ ਦਿਹਾੜ, ਹਰ ਨਵੇਂ ਸਾਲ ਦੇ ਉੱਤੇ ਵੱਡੇ ਆਫਰ ਦਿੱਤੇ ਜਾਂਦੇ ਨੇ। ਇਸ ਵਾਰ ਫਿਰ ਫੌਜੀ ਹਰਜੀਤ ਸਿੰਘ ਹੋਣਾ ਵੱਲੋਂ, ਯਾਨੀ ਕਿ ਫੌਜੀ ਮੋਦੀ ਖਾਨਾ ਵੱਲੋਂ ਫਰਨੀਚਰ ਨੂੰ ਲੈ ਕੇ ਵੱਡੇ ਧਮਾਕੇ ਕੀਤੇ ਜਾ ਰਹੇ ਨੇ, ਵੱਡੇ ਆਫਰ ਦਿੱਤੇ ਜਾ ਰਹੇ ਨੇ। ਫੌਜੀ ਹਰਜੀਤ ਸਿੰਘ ਸਾਡੇ ਨਾਲ ਨੇ। ਫੌਜੀ ਸਾਹਿਬ, ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਮੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਇਸ ਕਰਕੇ ਲੇਟ ਆਏ ਹਾਂ ਕਿਉਂਕਿ ਪਹਿਲੇ ਜਿਹੜੇ ਵੀ ਜਿੰਨੇ ਵੀ ਆਪਾਂ ਆਫਰ ਦਰਸ਼ਕਾਂ ਨੂੰ ਦਿੰਦੇ ਸੀ ਤੇ ਉਹਨਾਂ ਵਿੱਚ ਦਰਸ਼ਕਾਂ ਦਾ ਬਹੁਤ ਸਾਰਾ ਪਿਆਰ ਮਿਲਿਆ। ਉਹ ਪਿਆਰ ਨੂੰ ਦੇਖਦੇ ਹੋਏ ਐਤਕੀ ਫਿਰ ਇਸ ਸਾਲ ਨਵੇਂ ਸਾਲ ਉੱਤੇ ਆਪਣੇ ਕਸਟਮਰਾਂ ਲਈ, ਤੁਹਾਡੇ ਸਰੋਤਿਆਂ ਲਈ ਇੱਕ ਬਹੁਤ ਵੱਡੀ ਜਿਹੜੀ ਓਪਰਚੁਨਿਟੀ ਹੈ ਉਹ ਜਿਹੜੀ ਆਪਾਂ ਲੈ ਕੇ ਆਏ, ਨਾ ਕਿ ਪੂਰੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਉਹ ਜਿਹੜੇ ਰੇਟ ਹੈ ਉਹ ਕਿਤੇ ਵੀ ਜਿਹੜੇ ਉਹ ਰੇਟ ਨਹੀਂ ਮਿਲਣੇ, ਸਿਰਫ ਤੇ ਸਿਰਫ ਮਿਲਣਗੇ ਫੌਜੀ ਮੋਦੀ ਖਾਨੇ ਦੇ ਵਿੱਚੋਂ।
ਬਿਲਕੁਲ ਜੀ, ਜਿਵੇਂ ਫੌਜੀ ਸਾਹਿਬ ਨੇ ਕਿਹਾ ਹੈ ਕਿ ਕਾਫੀ ਸਮਾਂ ਲੱਗ ਗਿਆ, ਕਿਉਂਕਿ ਫੌਜੀ ਸਾਹਿਬ ਨੇ ਬਹੁਤ ਸਾਰੇ ਆਫਰ ਪਹਿਲਾਂ ਵੀ ਦਿੱਤੇ ਸੀ। ਜਿਵੇਂ ਇਕਵੰਜਾ ਹਜ਼ਾਰ ਦੀ ਗੱਲ ਕਰੀਏ, ਇਕਵੰਜਾ ਹਜ਼ਾਰ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਸੀ, ਉਹਦੇ ਨਾਲ ਹੀ ਇਕੱਤੀ ਹਜ਼ਾਰ ਦੀ ਗੱਲ ਕਰੀਏ, ਇੱਕੀ ਹਜ਼ਾਰ ਦੀ ਗੱਲ ਕਰੀਏ। ਹੁਣ ਕਿਹੜਾ ਆਫਰ ਜਿਹੜਾ ਸਾਡੇ ਦਰਸ਼ਕਾਂ ਨੂੰ ਦੇਣ ਜਾ ਰਹੇ ਹੋ?
ਬਿਲਕੁਲ ਜੀ, ਆਪਣੇ ਦਰਸ਼ਕਾਂ ਵਾਸਤੇ ਮੱਲਾ ਸਾਹਿਬ ਐਦਾਂ ਦਾ ਆਫਰ ਅਸੀਂ ਲੈ ਕੇ ਆਏ ਹਾਂ, ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਆਫਰ ਨਹੀਂ ਮਿਲਣਾ। ਉਹ ਆਫਰ ਇਸ ਤਰ੍ਹਾਂ ਦਾ ਹੈਗਾ ਕਿ ਤੁਸੀਂ ਜਿਸ ਤਰ੍ਹਾਂ ਕਿ ਤੁਸੀਂ ਪਹਿਲੇ ਵੀ ਕਿਤੇ ਨਾ ਕਿਤੇ ਸਮਾਨ ਤੁਸੀਂ ਲੈਂਦੇ ਹੋਗੇ ਔਰ ਤੁਹਾਨੂੰ ਪਤਾ ਹੋਏਗਾ ਕਿ ਇਹ ਬੈੱਡ ਦੀ ਮਾਰਕੀਟ ਦੀ ਜਿਹੜੀ ਕੀਮਤ ਘੱਟ ਤੋਂ ਘੱਟ ਚੌਦਾਂ ਜਾਂ ਪੰਦਰਾਂ ਹਜ਼ਾਰ ਰੁਪਏ ਹੋਵੇਗੀ। ਡਬਲ ਬੈੱਡ ਤੁਸੀਂ ਦੇਖਦੇ ਪਏ ਹੋ, ਬਾਰਡਰ ਵਾਲਾ ਬੈੱਡ, ਇਹਦਾ ਵਜ਼ਨ ਵੀ ਘੱਟ ਤੋਂ ਘੱਟ ਵੀ ਤੇ ਇੱਕ ਕੁਇੰਟਲ ਤੋਂ ਉੱਪਰ ਹੋਏਗਾ। ਲੇਕਿਨ ਜਿਹੜਾ ਅਸੀਂ ਤੁਹਾਨੂੰ ਇਹ ਆਫਰ ਦਵਾਂਗੇ, ਤੁਸੀਂ ਆਫਰ ਸੁਣ ਕੇ ਹੈਰਾਨ ਹੋ ਜਾਓਗੇ ਮੱਲਾ ਸਾਹਿਬ, ਕਿਉਂਕਿ ਜਿੱਦਾਂ ਦਾ ਅਸੀਂ ਆਫਰ ਤੁਹਾਨੂੰ ਦੇ ਰਹੇ ਨੇ, ਇਹ ਬੈੱਡ, ਸੋਫਾ, ਅਲਮਾਰੀ ਤੋਂ ਲੈ ਕੇ ਸਾਰੀਆਂ ਚੀਜ਼ਾਂ ਦੇ ਵਿੱਚ ਵੱਖੋ ਵੱਖਰੀ ਵੈਰਾਈਟੀਆਂ ਤੋਂ ਵੱਖੋ ਵੱਖਰੇ ਜਿਹੜੇ ਰੇਟ ਆ, ਉਹ ਵੱਖੋ ਵੱਖਰੇ ਰੇਟ ਨਹੀਂ ਲਏ ਜਾਣਗੇ। ਤੁਹਾਡੇ ਕੋਲ ਇੱਕ ਹੀ ਇਕੁਅਲ ਜਿਹੜੇ ਰੇਟ ਆ, ਉਹ ਫੌਜੀ ਮੋਦੀ ਖਾਨੇ ਦੇ ਵਿੱਚੋਂ ਤੁਹਾਨੂੰ ਦਿੱਤੇ ਜਾਣਗੇ।
ਫੌਜੀ ਮੋਦੀ ਖਾਨੇ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੱਜ ਬੈੱਡ ਤੇ, ਸੋਫੇ ਤੇ, ਲੰਬਾਰੀ ਤੇ ਤੇ ਹੋਰ ਵੀ ਕਈ ਚੀਜ਼ਾਂ ਤੇ ਵੱਡੇ ਆਫਰ ਦਿੱਤੇ ਜਾ ਰਹੇ ਨੇ। ਫੌਜੀ ਸਾਹਿਬ, ਜਿਵੇਂ ਬੈੱਡ ਦੀ ਗੱਲ ਕਰੀ ਆ ਤੇ ਬੈੱਡ ਦੇ ਵਿੱਚ ਤੁਸੀਂ ਇਸ਼ਾਰਾ ਕੀਤਾ ਹੈ, ਬੈੱਡ ਦੇ ਵਿੱਚ ਕਿਹੜਾ ਆਫਰ ਦੇਣ ਜਾ ਰਹੇ ਹੋ ਜੀ?
ਮਾਲਾ ਸਾਹਿਬ, ਇਹ ਬੈੱਡ ਦੀ ਜੇ ਮੈਂ ਗੱਲ ਕਰਾਂ, ਇਹ ਡਬਲ ਬੈੱਡ ਹੈਗਾ, ਬਾਰਡਰ ਬੈੱਡ ਆ। ਇਹ ਬੈੱਡ ਦਾ ਜਿਹੜਾ ਵਜਨ ਹੈ, ਘੱਟ ਤੋਂ ਘੱਟ ਇੱਕ ਬਾਕਸ ਦਾ ਜਿਹੜਾ ਵਜਨ ਹੈ ਪੰਜਾਹ ਕਿਲੋ ਪਲੱਸ ਹੋਏਗਾ, ਲੇਕਿਨ ਅਸੀਂ ਤੁਹਾਨੂੰ ਸਿਰਫ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਡੇ ਸਰੋਤਿਆਂ ਨੂੰ, ਤੁਹਾਡੇ ਦਰਸ਼ਕਾਂ, ਤੁਹਾਡੇ ਮਾਧਿਅਮ ਵਿੱਚ ਦੱਸਣਾ ਚਾਹੁੰਦੇ, ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਜਿਹੜਾ ਬੈੱਡ ਆ, ਫੌਜੀ ਮੋਦੀ ਖਾਨੇ ਵੱਲੋਂ ਇਸ ਸਾਲ ਦਾ ਜਿਹੜਾ ਸਭ ਤੋਂ ਵੱਡਾ ਧਮਾਕਾ ਕਰਕੇ ਦਿੱਤਾ ਜਾ ਰਿਹਾ, ਸਿਰਫ ਤੇ ਸਿਰਫ ਛੇ ਹਜ਼ਾਰ ਨੌ ਸੌ ਨੜਿਨਵੇਂ ਦੇ ਵਿੱਚ ਬਹੁਤ ਵੱਡਾ ਧਮਾਕਾ ਫੌਜੀ ਮੋਦੀ ਖਾਨੇ ਵੱਲੋਂ ਕਰਕੇ ਦਿੱਤਾ ਜਾ ਰਿਹਾ।
ਇਹ ਜਿਹੜਾ ਬੈੱਡ ਆ, ਡਬਲ ਬੈੱਡ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ, ਮੈਨੂੰ ਯਕੀਨ ਨਹੀਂ ਹੋ ਰਿਹਾ।
ਬਿਲਕੁਲ ਜੀ।
ਮੈਨੂੰ ਲੱਗਦਾ ਕਿ ਮਟੀਰੀਅਲ ਤੁਸੀਂ ਗਲਤ ਲਾਤਾ, ਹੌਲਾ ਮਟੀਰੀਅਲ ਲਾਤਾ।
ਨਾ ਜੀ ਨਾ ਮਾਲਾ ਸਾਹਿਬ, ਇਹ ਕਦੇ ਵੀ ਫੌਜੀ ਮੋਦੀ ਖਾਨਾ ਇਦਾਂ ਦੀ ਤੁਹਾਡੇ ਨਾਲ ਕਦੇ ਕੋਈ ਚੀਟਿੰਗ ਨਹੀਂ ਕਰੇਗਾ, ਕੋਈ ਵੀ ਕੋਈ ਇਦਾਂ ਦਾ ਠੱਗੀ, ਧੋਖਾ, ਫਰੇਬ ਨਹੀਂ ਕਰੇਗਾ। ਚਾਹੇ ਤੁਸੀਂ ਸਾਡੇ ਤੋਂ ਕੰਡੇ ਤੋਂ ਤੋਲ ਕੇ ਬੈੱਡ ਲੈ ਸਕਦੇ ਹੋ, ਕੰਡੇ ਤੋਂ ਤੋਲ ਕੇ ਜੋ ਮੈਂ ਕਹਾਂਗਾ ਉਹ ਕਰਾਂਗਾ। ਉਹ ਤੁਹਾਨੂੰ ਦਵਾਂਗੇ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ। ਜੀ ਹਾਂ,
ਕਿਆ ਬਾਤ ਹੈ ਜੀ! ਬਾਕਸ ਬੈੱਡ ਤੁਸੀਂ ਵੇਖ ਸਕਦੇ ਹੋ। ਫੌਜੀ ਸਾਹਿਬ ਨੇ ਸਭ ਤੋਂ ਵੱਡਾ ਆਫਰ ਜਿਹੜਾ ਉਹ ਦਿਖਾ ਦਿੱਤਾ ਹੈ ਕਿ ਸਭ ਤੋਂ ਵੱਡਾ ਆਫਰ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਡਬਲ ਬੈੱਡ।
ਕੰਡਾ ਸਾਡੇ ਕੋਲ ਲੱਗਾ ਪਿਆ, ਜੇ ਕਿਸੇ ਮੇਰੇ ਵੀਰ ਨੂੰ ਨਹੀਂ ਯਕੀਨ ਆਉਂਦਾ, ਕੰਡੇ ਦੇ ਉੱਪਰ ਵੇਟ ਕਰਕੇ ਸਾਡੇ ਕੋਲ ਬੈੱਡ ਲੈ ਸਕਦਾ। ਪੰਜਾਬ ਦੇ ਵਿੱਚ ਇੱਕ ਵੱਖਰਾ ਫੌਜੀ ਮੋਦੀ ਖਾਨੇ ਵੱਲੋਂ ਧਮਾਕਾ ਕੀਤਾ ਗਿਆ, ਕੰਡੇ ਤੇ ਤੋਲ ਕੇ ਬੈੱਡ ਦਵਾਂਗੇ, ਤੋਲ ਤੋਲ ਕੇ।
ਕਿਆ ਬਾਤ ਹੈ ਜੀ! ਨਵੇਂ ਸਾਲ ਨੂੰ ਲੈ ਕੇ ਸਭ ਤੋਂ ਵੱਡਾ ਆਫਰ, ਪੂਰੇ ਪੰਜਾਬ ਦੇ ਵਿੱਚੋਂ ਕਿਤੇ ਵੀ ਤੁਹਾਨੂੰ ਇਹ ਆਫਰ ਨਹੀਂ ਮਿਲਣਾ। ਸਿਰਫ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਡਬਲ ਬੈੱਡ ਸਭ ਤੋਂ ਵੱਡਾ ਆਫਰ ਫੌਜੀ ਮੋਦੀ ਖਾਨੇ ਵੱਲੋਂ ਇਸ ਵਾਰੀ ਦਿੱਤਾ ਜਾ ਰਿਹਾ।
ਤੁਸੀਂ ਇਕੱਲਾ ਬੈੱਡ ਇੰਨਾ ਸਸਤਾ ਨਹੀਂ ਹੈ, ਸਾਡੇ ਕੋਲ ਹੋਰ ਬਹੁਤ ਸਾਰਾ ਸਸਤਾ ਸਮਾਨ ਹੈਗਾ ਮਾਲਾ ਸਾਹਿਬ।
ਨਹੀਂ, ਸਸਤੇ ਤੇ ਸੌ ਵਾਰੀ ਹੁੰਦੇ ਆ, ਪਰ ਸਸਤੇ ਦੇ ਵਿੱਚ ਮਟੀਰੀਅਲ ਦੀ ਗੱਲ ਬਿਲਕੁਲ ਆਉਂਦੀ ਹੈ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਮਟੀਰੀਅਲ ਬਹੁਤ ਹੈਵੀ ਲਾਇਆ ਹੋਇਆ। ਜਿਵੇਂ ਬਾਕਸ ਬੈੱਡ ਦੀ ਗੱਲ ਕਰ ਲਈਏ, ਫਿਰ ਤੁਸੀਂ ਇਹ ਵੀ ਦੱਸਦਾ ਕਿ ਇੱਕ ਕੁਇੰਟਲ ਤੋਂ ਵੱਧ weight ਹੋਵੇਗਾ।
ਜੀ ਬਿਲਕੁਲ, ਲਿਖ ਕੇ ਦੇ ਰਹੇ ਹਾਂ, ਲਿਖ ਕੇ ਲਿਖ ਕੇ ਦੇ ਰਹੇ ਹਾਂ।
ਮੈਨੂੰ ਲੱਗਦਾ
ਸਾਡੀ ਵੀਡੀਓ ਨੂੰ ਤੁਸੀਂ ਸਕਰੀਨਸ਼ਾਟ ਲੈ ਲੈਣਾ। ਅਗਰ ਇੱਕ ਕੁਇੰਟਲ ਪਲੱਸ ਨਾ ਵਜਨ ਹੋਏਗਾ ਤਾਂ ਤੁਹਾਨੂੰ ਬੈੱਡ ਬਿਲਕੁਲ ਫ੍ਰੀ ਦੇ ਦਾਂਗੇ। ਬਿਲਕੁਲ ਮਾਲਾ ਸਾਹਿਬ, ਇਹਦਾ ਜਿਹੜਾ ਰੇਟ ਹੈ, ਤੁਸੀਂ ਜੇ ਮੈਂ ਰੇਟ ਦੀ ਗੱਲ ਕਰਾਂ, ਤੁਸੀਂ ਮਾਰਕੀਟ ਲੈਣ ਜਾਓਗੇ ਸਾਢੇ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਸੋਫਾ ਮਿਲੇਗਾ। ਦੇਖੋ, ਇਹ ਤੁਹਾਨੂੰ sofa, Luxury sofa ਇਹ ਤੁਹਾਨੂੰ ਦਵਾਂਗੇ।
ਕਿਆ ਬਾਤ ਹੈ ਜੀ, luxury sofa, luxury sofa.
ਕੋਕੋ ਕੋਲਾ ਕੱਪੜਾ, ਵੈਲਵਟ ਕੱਪੜਾ ਜਿਹੜਾ ਲੱਗਾ ਹੋਇਆ, ਇਹ ਵੀ ਤੁਹਾਨੂੰ ਮਿਲੇਗਾ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ। ਦਿੱਲੀ ਵਾਲੇ ਰੇਟਾਂ ਤੇ ਇਸ ਵਾਰ ਫੌਜੀ ਮੋਦੀ ਖਾਨੇ ਵੱਲੋਂ ਤੁਹਾਨੂੰ ਜਿਹੜਾ ਸਮਾਨ ਦਿੱਤਾ ਜਾ ਰਿਹਾ।
ਕਿਆ ਬਾਤ ਹੈ ਜੀ! ਇਹ ਵੀ ਸੋਫਾ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ।
ਬਿਲਕੁਲ ਜੀ, ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ।
ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਆ ਬਰਾਊਨ ਕਲਰ ਦਾ ਸੋਫਾ ਪੰਜ ਸੀਟਰ, ਫੌਜੀ ਸਾਹਿਬ, ਇਹਦਾ ਵੀ ਰੇਟ ਉਹੀ ਹੈ ਕਿ ਜਾਂ ਕਲਰ ਦੇ ਹਿਸਾਬ ਨਾਲ ਰੇਟ ਦਾ ਫਰਕ ਪਾਤਾ?
ਬਿਲਕੁਲ ਮਾਲਾ ਸਾਹਿਬ, ਹੈ ਕਿ ਥੋਕ ਦੇ ਰੇਟਾਂ ਉੱਤੇ ਸੋਫੇ, ਥੋਕ ਦੇ ਰੇਟਾਂ ਉੱਤੇ ਸੋਫੇ, ਜਿੱਦਾਂ ਦਿੱਲੀ ਦੇ ਵਿੱਚ ਬੋਲੀਆਂ ਲੱਗਦੀਆਂ, ਥੋਕ ਦੇ ਰੇਟਾਂ ਉੱਤੇ ਸੋਫੇ, ਇਹ ਵੀ ਸਿਰਫ ਛੇ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਦੇ ਵਿੱਚ।
ਇਹ ਜਿਹੜਾ ਤੁਸੀਂ ਬਰਾਊਨ ਕਲਰ ਦਾ ਪੰਜ ਸੀਟਰ ਸੋਫਾ ਦੇਖ ਰਹੇ ਹੋ, ਫੌਜੀ ਸਾਹਿਬ ਉੱਤੇ ਬੈਠੇ ਹੋਏ ਨੇ, ਇਹ ਸੋਫਾ ਵੀ ਛੇ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਦਾ ਦਿੱਤਾ ਜਾ ਰਿਹਾ।
ਕਿਉਂਕਿ ਕਸਟਮਰ ਜ਼ਿਆਦਾਤਰ ਡਿਮਾਂਡ ਰਹਿੰਦੀ ਹੈ, ਮੋਰ ਪੰਖੀਆ ਕਲਰ ਲੱਗਾ ਔਰ ਇਹ ਜਿਹੜਾ ਵੈਲਵਟ ਕਲਰ ਦਾ ਕੱਪੜਾ ਲੱਗਾ, ਮੋਛਾ ਕਲਰ ਦਾ ਕੱਪੜਾ ਲੱਗਾ, ਇਹ ਵੀ ਤੁਹਾਨੂੰ ਰੇਟ ਇਸੇ 'ਚ ਹੀ ਮਿਲੇਗਾ, ਲੇਕਿਨ ਪੰਦਰਾਂ ਸੌ ਰੁਪਏ ਵੱਧ ਹੋਏਗਾ।
ਹੂੰ ਕਿਆ ਬਾਤ ਆ ਜੀ! ਫੌਜੀ ਮੋਦੀ ਖਾਨੇ ਵੱਲੋਂ ਜਿਵੇਂ ਸੋਫਿਆਂ ਨੂੰ ਲੈ ਕੇ ਵੀ ਇੱਕ ਵੱਡਾ ਧਮਾਕਾ ਕੀਤਾ ਗਿਆ। ਫੌਜੀ ਸਾਹਿਬ, ਜੇਕਰ ਬਹੁਤ ਸਾਰੇ ਲੋਕਾਂ ਨੇ ਸੋਫੇ ਲੈਣੇ ਆ, ਆਰਡਰ ਆਉਣੇ ਤੁਹਾਨੂੰ ਸ਼ੁਰੂ ਹੋ ਗਏ ਆ, ਖਾਸ ਕਰਕੇ ਕੀ ਲੱਗਦਾ ਕਿ ਤੁਸੀਂ ਇੰਨਾ ਮਾਲ ਲੋਕਾਂ ਨੂੰ ਦੇ ਪਾਓਗੇ? ਕਿਉਂਕਿ ਸਮਾਂ ਘੱਟ ਹੁੰਦਾ, ਬਹੁਤ ਸਾਰੇ ਲੋਕਾਂ ਨੇ ਵਿਆਹ ਫਿਕਸ ਕੀਤੇ ਹੁੰਦੇ ਆ ਕਿ ਚਲੋ ਵਿਆਹ ਫਿਕਸ ਹੋ ਗਿਆ ਤੇ ਹੁਣ ਛੇਤੀ ਛੇਤੀ ਫੌਜੀ ਸਾਹਿਬ ਕੋਲ ਚੱਲੀਏ ਤੇ ਆਪਾਂ ਸੋਫਾ ਹੋਰ ਬੈੱਡ ਵਗੈਰਾ ਲੈ ਕੇ ਤੇ ਆਪਣੇ ਆਪਣੀ ਬੇਟੀ ਨੂੰ ਦਈਏ।
ਬਿਲਕੁਲ ਜੀ ਮਾਲਾ ਸਾਹਿਬ, ਬਹੁਤ ਸਾਰੀਆਂ ਡਿਮਾਂਡਾਂ ਰਹਿੰਦੀਆਂ, ਕਸਟਮਰ ਆਉਂਦਾ ਹੈ, ਕਸਟਮਰ ਆਉਂਦਾ ਤਾਂ ਆਪਣਾ ਪੈਸਾ ਦੇਵੇ, ਅਸੀਂ ਤੁਰੰਤ ਦੀ ਤੁਰੰਤ ਹੀ ਜਿਹੜਾ ਕਸਟਮਰ ਦੋ ਚਾਰ ਦੇ ਵਿੱਚ ਜੇ ਸੋਫਾ ਆ, ਜੇ ਤਾਂ ਸਾਡੇ ਕੋਲ ਅਵੇਲੇਬਲ ਹੋਏਗਾ ਤਾਂ ਨਾਲ ਹੀ ਉਸੇ ਵੇਲੇ ਦੇ ਦਾਂਗੇ, ਜੇ ਸਾਡੇ ਕੋਲ ਨਹੀਂ ਅਵੇਲੇਬਲ ਹੋਏਗਾ ਦੋ ਚਾਰ ਪੰਜ ਦਿਨ ਦਾ ਟਾਈਮ ਦੇ ਕੇ ਕਸਟਮਰ ਨੂੰ ਉਹਦਾ ਸਮਾਨ ਦਾ ਜਿਹੜਾ ਭੁਗਤਾਨ ਕੀਤਾ ਜਾਏਗਾ।
ਹਰ ਤਰ੍ਹਾਂ ਦਾ ਸੋਫਾ ਜਿਹੜਾ ਵਾ ਫੌਜੀ ਮੋਦੀ ਖਾਨੇ ਤੋਂ ਮਿਲਦਾ। ਜੇ ਕਿਸੇ ਦਾ ਬਜਟ ਜ਼ਿਆਦਾ ਆ ਜਾਂ ਕਿਸੇ ਨੇ ਹੋਰ ਜ਼ਿਆਦਾ ਡਰਾਇੰਗ ਰੂਮ ਉਹਨਾਂ ਦਾ ਵੱਡਾ ਆ, ਤਾਂ ਉਹ ਵੱਡੇ ਸੋਫੇ ਵੀ ਜਿਹੜੇ ਆ, ਪੰਜ ਸੀਟਰ ਹੋ ਗਿਆ, ਜਿਵੇਂ ਨੌ ਸੀਟਰ ਹੋ ਗਿਆ, ਅੱਠ ਸੀਟਰ ਹੋ ਗਿਆ। ਫੌਜੀ ਸਾਹਿਬ, ਕਿੰਨੇ ਕਿੰਨੇ ਸੀਟਰ ਤੱਕ ਸੋਫੇ ਜਿਹੜੇ ਆ ਮੌਜੂਦ ਨੇ ਤੁਹਾਡੇ ਕੋਲ?
ਸੋਫੇ ਦੇਖੋ ਜੀ, ਬਾਰਾਂ ਬਾਰਾਂ ਸੀਟਰ, ਤੇਰਾਂ ਤੇਰਾਂ, ਚੌਦਾਂ ਚੌਦਾਂ ਸੀਟਰ, ਜਿਸ ਜਿਸ ਤਰ੍ਹਾਂ ਦਾ ਸੋਫਾ ਉਸ ਉਸ ਤੁਹਾਨੂੰ ਰੇਟ ਰੇਟ ਇਸ ਵਾਰ ਨਵੇਂ ਸਾਲ ਦੇ ਉੱਤੇ ਫੌਜੀ ਮੋਦੀ ਖਾਨੇ ਨੂੰ ਬਹੁਤ ਵੱਡਾ ਜਿਹੜਾ ਧਮਾਕਾ ਕਰ ਦਿੱਤਾ ਗਿਆ। ਤੁਸੀਂ ਵੀ ਕਿਹਾ ਚੇਰ ਬਾਅਦ ਆਇਓ, ਦੇਰ ਬਾਅਦ ਆਇਓ, ਤੇ ਅਸੀਂ ਇਸ ਲਈ ਦੇਰ ਬਾਅਦ ਆਏ ਹਾਂ, ਤੁਹਾਨੂੰ ਵੱਡੇ ਆਫਰ ਦੇਣ ਵਾਸਤੇ ਹੀ ਦੇਰ ਬਾਅਦ ਆਏ ਹਾਂ। ਜਿਹੜੇ ਰੇਟ ਤੁਹਾਨੂੰ ਦਵਾਂਗੇ ਪੰਜਾਬ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਣੇ ਦਿੱਲੀ ਵਾਲੇ ਰੇਟਾਂ ਤੇ। ਮੈਂ ਬਾਰ-ਬਾਰ ਕਹਿ ਰਿਹਾ, ਦਿੱਲੀ ਵਾਲੇ ਰੇਟਾਂ ਤੇ ਤੁਹਾਨੂੰ ਜਿਹੜੇ ਲਗਜ਼ਰੀ ਸੋਫੇ ਦਿੱਤੇ ਜਾ ਰਹੇ ਨੇ ਦਿੱਲੀ ਵਾਲੇ ਰੇਟਾਂ ਤੇ। ਕਹਿਤਾ ਤੁਹਾਨੂੰ ਤੇ ਕਹਿਤਾ ਛੇ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਚ ਬਿਲਕੁਲ ਮੈਂ ਕਹਿੰਦਾ ਬਿਲਕੁਲ
ਹੂੰ ਗੋਲਡਨ ਅਲਮਾਰੀ ਡਰੈਸਿੰਗ ਟੇਬਲ ਨਾਲ ਛੇ ਹਜ਼ਾਰ ਨੌ ਸੌ ਨੜਿੰਨਵੇਂ ਦੇ ਵਿੱਚ ਤੁਸੀਂ ਲਗਜ਼ਰੀ ਅਲਮਾਰੀ ਵੇਖ ਸਕਦੇ ਹੋ।
ਨੜਿੰਨਵੇਂ ਰੁਪਏ।
ਉਹ ਸਾਹਿਬ, ਮੈਨੂੰ ਲੱਗਦਾ ਹੈ ਕਿ ਤੁਸੀਂ ਕਿਤਿਓਂ ਭੁਲੇਖਾ ਖਾ ਲਿਆ, ਮਹਿੰਗੀ ਅਲਮਾਰੀ ਆ।
ਮੈਂ ਕਹਿੰਦਾ ਮਾਲਾ ਸਾਹਿਬ, ਨਵੇਂ ਸਾਲ ਤੇ ਤੁਹਾਨੂੰ ਪੂਰੇ ਸਾਲ ਤੱਕ ਛੇ ਹਜ਼ਾਰ ਨੌ ਸੌ ਰੁਪਏ ਦੀ ਅਲਮਾਰੀ ਦਵਾਂਗੇ। ਤੁਹਾਡੇ ਅਗਰ ਬੱਚਿਆਂ ਦੇ ਵਿਆਹ ਆ ਤੇ ਤੁਸੀਂ ਅੱਜ ਤੋਂ ਹੀ ਆਪਣਾ ਸਮਾਨ ਸਾਡੇ ਕੋਲ ਲਿਜਾ ਸਕਦੇ ਹੋ ਪੈਸੇ ਦੇ ਕੇ।
ਮੈਂ ਗਾਹਕਾਂ ਨੂੰ ਦੱਸਦਾ, ਦਰਸ਼ਕਾਂ ਨੂੰ ਦੱਸਦਾ ਕਿ ਇਹਨਾਂ ਦੇ ਸਕਰੀਨਸ਼ਾਟ ਖਿੱਚ ਲਓ। ਫੌਜੀ ਸਾਹਿਬ ਨੇ ਨਵੇਂ ਸਾਲ ਦੇ ਉੱਤੇ ਪੂਰਾ ਸਾਲ ਆਫਰ ਚੱਲਣਗੇ, ਕੁਝ ਸਮੇਂ ਵਾਸਤੇ ਆ, ਕਿੰਨੇ ਸਮੇਂ ਵਾਸਤੇ?
ਪੂਰਾ ਸਾਲ, ਪੂਰਾ ਸਾਲ, ਪੂਰਾ ਸਾਲ ਦਿੱਲੀ ਵਾਲੇ ਰੇਟਾਂ ਤੇ ਪੂਰਾ ਸਾਲ।
ਕਿਆ ਬਾਤ ਆ ਜੀ! ਪੂਰਾ ਵੀਹ ਸੌ ਪੱਚੀ ਦਾ ਸਾਲ ਜਿਹੜਾ ਵੱਡੇ ਆਫਰਾਂ ਦੇ ਨਾਲ ਫੌਜੀ ਮੋਦੀ ਖਾਨੇ ਵੱਲੋਂ ਇਸ ਵੇਲੇ ਸੇਲ ਲਗਾ ਦਿੱਤੀ ਹੈ ਜੀ। ਸਭ ਤੋਂ ਵੱਡੀ ਸੇਲ ਛੇ ਹਜ਼ਾਰ ਨੌ ਸੌ ਨੜਿੰਨਵੇਂ ਰੁਪਏ ਦੀ ਇਹ ਗੋਲਡਨ ਲੱਕੜ ਦੀ ਅਲਮਾਰੀ।
ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਬੈੱਡ, ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਅਲਮਾਰੀ ਤੇ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਸੋਫਾ ਜਿਹੜਾ ਆਪਣੇ ਦਰਸ਼ਕਾਂ ਨੂੰ ਦੇ ਦਿੱਤਾ ਗਿਆ, ਕਿਉਂਕਿ ਛੇ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ। ਸੋ ਦੋਸਤੋ, ਅੱਜ ਦੀ ਤਰੀਕ ਦੇ ਵਿੱਚ ਕੁਛ ਵੀ ਨਹੀਂ ਆਉਂਦਾ। ਜੇ ਤੁਸੀਂ ਆਪਣੇ ਬੱਚਿਆਂ ਦੀਆਂ ਸ਼ਾਦੀਆਂ ਵਾਸਤੇ ਸਮਾਨ ਲੈਣਾ ਚਾਹੁੰਦੇ ਹੋ ਤੇ ਤੁਸੀਂ ਅੱਜ ਤੋਂ ਹੀ ਸਾਡੀ ਇਹ ਜਿਹੜੀ ਬੁਕਿੰਗ ਚਾਲੂ ਹੈ, ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ, ਪੈਸੇ ਜਮ੍ਹਾਂ ਕਰਵਾ ਸਕਦੇ ਹੋ। ਆਪਣੇ ਬੱਚਿਆਂ ਵਾਸਤੇ, ਆਪਣੀਆਂ ਲੜਕੀਆਂ ਵਾਸਤੇ ਦਾਜ ਦਾ ਸਮਾਨ ਵੀ ਅੱਜ ਤੋਂ ਹੀ ਤੁਸੀਂ ਖਰੀਦ ਕੇ ਰੱਖ ਸਕਦੇ ਹੋ। ਤੇ ਇਸ ਰੇਟ ਤੇ ਮੱਲਾ ਸਾਹਿਬ ਆਪਣੇ ਕੋਲ ਹੋਰ ਵੀ ਬਹੁਤ ਸਾਰਾ ਸਮਾਨ ਹੈਗਾ। ਜਿਸ ਤਰ੍ਹਾਂ ਕਿ ਤੁਸੀਂ ਡਾਈਨਿੰਗ ਟੇਬਲ ਦੀ ਗੱਲ ਕੀਤੀ ਸੀ, ਡਾਈਨਿੰਗ ਟੇਬਲ ਦਾ ਜਿਹੜਾ ਰੇਟ ਹੈ ਉਹ ਤੁਹਾਨੂੰ ਮਿਲੇਗਾ ਅਠਾਈ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਡਾਈਨਿੰਗ ਟੇਬਲ ਆ।
ਜੀ ਜੀ
ਇਹ ਡਾਈਨਿੰਗ ਟੇਬਲ ਦੀ ਵੈਸੇ ਮਾਰਕੀਟ ਦੀ ਕੀਮਤ ਹੈ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ। ਅਠਾਈ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਜਿਹੜਾ ਡਾਈਨਿੰਗ ਟੇਬਲ ਤੁਸੀਂ ਦੇਖਦੇ ਪਏ ਹੋ। ਤਾਂ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਸਾਡੇ ਕੋਲ ਬਹੁਤ ਭੰਡਾਰ ਭਰੇ ਪਏ ਨੇ। ਜਿਸ ਤਰ੍ਹਾਂ ਕਿ ਪਿਛਲੀਆਂ ਤੁਹਾਡੀਆਂ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ, ਫੌਜੀ ਮੋਦੀ ਖਾਨ ਨੇ ਕੰਟੀਨ ਜਿਹੜੀ ਸੀ, ਇਹਦੀ ਕੰਟੀਨ ਖੋਲੀ, ਕੰਟੀਨ ਦੇ ਵਿੱਚ ਵੀ ਪੱਚੀ ਰੁਪਏ ਕਿਲੋ ਖੰਡ ਦੀ ਤੁਹਾਡੀ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਸੀ, ਮਿਲੀਅਨ ਬਿਲੀਅਨ ਦੇ ਵਿੱਚ ਤੁਹਾਡੀ ਵੀਡੀਓ ਗਈ ਸੀ।
ਹੂੰ
ਤੇ ਉਸ ਵੀਡੀਓ ਦਾ ਅੱਜ ਵੀ ਜਿਹੜਾ ਅਸੀਂ ਕ੍ਰੈਡਿਟ ਖਾ ਰਹੇ ਹਾਂ, ਕ੍ਰੈਡਿਟ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਅੱਜ ਵੀ ਕਸਟਮਰ ਸਾਡੇ ਨਾਲ ਜੁੜੇ ਹੋਏ ਨੇ। ਕਸਟਮਰ ਨੇ ਕਾਰਡ ਬਣਾਏ ਨੇ, ਕਾਰਡਾਂ ਤੇ ਕਸਟਮਰ ਸਸਤਾ ਸਾਫ਼ ਸੁਥਰਾ ਜਿਹੜਾ ਸਮਾਨ ਮਿਲਦਾ ਪਿਆ ਔਰ ਸਮਾਨ ਦੇ ਨਾਲ ਨਾਲ ਕਸਟਮਰਾਂ ਨੂੰ ਨਾਲ ਖਾਤਿਆਂ ਦੇ ਵਿੱਚ ਸਬਸਿਡੀਆਂ ਵੀ ਆ ਰਹੀਆਂ। ਔਰ ਬਹੁਤ ਸਾਰੇ ਕਸਟਮਰ ਮੱਲਾ ਸਾਹਿਬ ਆਪਣੇ ਨਾਲ ਇਦਾਂ ਦੇ ਕਸਟਮਰ ਜੁੜੇ ਹੋਏ ਨੇ ਜਿਹੜੇ ਸਮਾਨ ਬਾਹਰੋਂ ਪਰਚੇਜ ਕਰਦੇ ਸੀ, ਉਹ ਅੱਜ ਸਾਡੇ ਕੋਲੋਂ ਉਹ ਸਾਰਾ ਸਮਾਨ, ਗਰੋਸਰੀ ਦਾ ਜਿਹੜਾ ਸਮਾਨ ਹੈ, ਫਰਨੀਚਰ, ਟਾਇਲ ਪੱਥਰ ਤੋਂ ਲੈ ਕੇ ਅੱਜ ਗਰੋਸਰੀ ਦਾ ਸਮਾਨ ਵੀ ਸਾਡੇ ਕੋਲੋਂ ਲੈ ਕੇ ਜਾ ਰਹੇ ਔਰ ਉਹ ਵੀ ਬਹੁਤ ਸਸਤੇ ਰੇਟਾਂ ਦੇ ਉੱਤੇ।
ਤੇ ਉਹ ਪੱਚੀ ਰੁਪਏ ਕਿਲੋ ਵਾਲਾ ਖੰਡ ਵਾਲਾ ਉਹ ਸਕੀਮ ਬੰਦ ਕਰ ਦਿੱਤੀ, ਪੱਚੀ ਰੁਪਏ ਕਿਲੋ ਖੰਡ ਵਾਲੀ।
ਨਹੀਂ ਨਹੀਂ ਮੱਲਾ ਸਾਹਿਬ, ਉਹ ਸਕੀਮ ਚੱਲਦੀ ਪਈ ਅਜੇ ਵੀ। ਕਸਟਮਰ ਨੇ ਆਪਣੇ ਨਾਲ ਜਿਹੜੇ ਜੁੜੇ ਹੋਏ ਨੇ ਉਹਨਾਂ ਨੂੰ ਉਹ ਚੀਜ਼ ਦਾ ਲਾਭ ਮਿਲਦਾ ਪਿਆ ਹੈ। ਰੈਗੂਲਰ ਜਿਹੜੇ ਕਸਟਮਰ ਆਪਣੇ ਕੋਲ ਆ ਰਹੇ ਉਹਨਾਂ ਵਾਸਤੇ ਨਵੀਆਂ ਨਵੀਆਂ ਸਕੀਮਾਂ ਫੌਜੀ ਮੋਦੀ ਖਾਨੇ ਵੱਲੋਂ ਲੈ ਕੇ ਆਂਦੀਆਂ ਜਾਂਦੀਆਂ, ਤੇ ਉਹ ਕਸਟਮਰ ਨੂੰ ਜਿਹੜਾ ਲਾਭ ਹਰ ਮਹੀਨੇ ਦੀ ਵੀਹ ਤਰੀਕ ਦੇ ਉੱਪਰ ਕਸਟਮਰ ਦੇ ਖਾਤਿਆਂ ਜਿਹੜੀ ਸਬਸਿਡੀ ਪਿੱਛੋਂ ਜਾਂਦੀ ਆ ਔਰ ਕਸਟਮਰ ਦੇ ਨਾਲ ਨਾਲ ਉਹਨਾਂ ਨੂੰ ਕੋਈ ਨਾ ਕੋਈ ਗਿਫਟ ਵੀ ਇੱਥੋਂ ਜਿਹੜਾ ਹਰ ਮਹੀਨੇ ਦੇ ਵਿੱਚ ਜਿਹੜਾ ਉਹ ਲੈ ਕੇ ਜਾਂਦਾ। ਸਿਰਫ ਕਾਰਡ ਕਸਟਮਰ ਜਿਹੜੇ ਆਪਣੇ ਕੋਲ ਆਉਂਦੇ ਨੇ।
ਤਾਂ ਫੌਜੀ ਸਾਹਿਬ, ਐਡਰੈਸ ਜ਼ਰੂਰ ਸਾਡੇ ਦਰਸ਼ਕਾਂ ਨੂੰ ਮੈਂਸ਼ਨ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਤੰਗੀ ਆਉਂਦੀ ਹੈ ਇਹ ਜਗ੍ਹਾ ਲੱਭਣ ਤੇ, ਕਿਉਂਕਿ ਕਹਿੰਦੇ ਨੇ ਕਿੱਥੇ ਅੰਮ੍ਰਿਤਸਰ ਬਹੁਤ ਵੱਡਾ ਆ, ਗੁਰੂ ਨਗਰੀ ਬਹੁਤ ਵੱਡੀ ਹੈ, ਪਰ ਗੁਰੂ ਨਗਰੀ ਦੇ ਵਿੱਚ ਕਿੱਥੇ ਹੈਗੇ ਨੇ ਫੌਜੀ ਸਾਹਿਬ?
ਅੰਮ੍ਰਿਤਸਰ ਗੁਰਦੁਆਰਾ ਸ੍ਰੀ ਛਾੜਾ ਸਾਹਿਬ, ਛਾੜਾ ਸਾਹਿਬ ਤੋਂ ਕੁਝ ਹੀ ਦੂਰੀ ਤੇ ਹੈਗਾ ਫੌਜੀ ਮੋਦੀ ਖਾਨਾ। ਮੈਪ ਦੇ ਉੱਪਰ ਲੋਕੇਸ਼ਨ ਲਾ ਕੇ ਵੀ ਤੁਸੀਂ ਜਿਹੜੇ ਸਾਡਾ ਜਿਹੜੀ ਲੋਕੇਸ਼ਨ ਉਹ ਸਰਚ ਕਰ ਸਕਦੇ ਹੋ।